ਫੋਨ ਤੇ ਪਤਾ ਲੱਗਦਾ ਕਿ ਉੱਥੇ ਜੀ ਕੋਈ ਹਾਦਸਾ ਵਾਪਰ ਗਿਆ ਤੇ ਡੈਥ ਹੋ ਗਈ ਹੈ। ਸਿਰਫ 15 ਕੁ ਦਿਨ ਪਹਿਲੇ ਗਿਆ ਸੀ। ਵੇਖੋ ਜੀ, ਜਦੋਂ ਇਹੋ ਜਿਹੀ ਘਟਨਾ ਵਾਪਰਦੀ ਹੈ ਉਦੋਂ ਤੇ ਮਹਿਸੂਸ ਕਰਦੇ ਹਾਂ ਆਪਾਂ ਕਿ ਇਹਦੇ ਨਾਲੋਂ ਤੇ ਬੱਚਾ, ਕੋਈ ਵੀ ਨੌਜਵਾਨ ਬੱਚਾ ਇੱਥੇ ਇੰਡੀਆ 'ਚ ਰਹਿ ਕੇ ਆਪਣਾ ਘੱਟ ਖਾ ਲਵੇ, ਉਹ ਜ਼ਿਆਦਾ ਬਿਹਤਰ ਆ।
ਬੜਾ ਵੱਡਾ ਪਰਿਵਾਰ ਤੇ ਸਮਝ ਲਓ ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਲੱਕ ਟੁੱਟ ਜਾਂਦਾ ਪਰਿਵਾਰ ਦਾ। ਇਹ ਇੱਕ ਤੇ ਇੱਥੋਂ ਰੁਜ਼ਗਾਰ ਦੀ ਭਾਲ ਚ ਗਿਆ, ਰੁਜ਼ਗਾਰ ਤੇ ਮਿਲਿਆ ਨਾ ਤੇ ਆਪਣਾ ਪਰਿਵਾਰ ਦਾ ਮੈਂਬਰ ਵੀ ਗਵਾ ਲਿਆ।
ਅੰਮ੍ਰਿਤਸਰ ਦਾ ਰਹਿਣ ਵਾਲਾ ਗੁਰਜੰਟ ਨਾਮ ਦਾ ਨੌਜਵਾਨ ਰੋਜ਼ੀ ਰੋਟੀ ਕਮਾਉਣ ਲਈ ਕੁਝ ਦਿਨ ਪਹਿਲਾਂ ਦੁਬਈ ਗਿਆ, ਜਿੱਥੇ ਕਿ ਉਸ ਦੀ ਅਚਾਨਕ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਦਾ ਤੇ ਪਰਿਵਾਰਕ ਮੈਂਬਰਾਂ ਵੱਲੋਂ ਸਰਬੱਤ ਦਾ ਭਲਾ ਟਰਸਟ ਨਾਲ ਗੱਲਬਾਤ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਸਰਬੱਤ ਦਾ ਭਲਾ ਟਰਸਟ ਦੇ ਸੰਸਥਾਪਕ ਐਸਪੀ ਓਬਰੋਏ ਤੇ ਉਹਨਾਂ ਦੀ ਟੀਮ ਵੱਲੋਂ ਪਰਿਵਾਰਕ ਮੈਂਬਰਾਂ ਦੀ ਸਹਾਇਤਾ ਕੀਤੀ ਜਾਂਦੀ ਹੈ ਤੇ ਮ੍ਰਿਤਕ ਦੇਹ ਭਾਰਤ ਲਿਆਈ ਜਾਂਦੀ ਹੈ। ਸਰਬੱਤ ਦਾ ਭਲਾ ਟਰਸਟ ਵੱਲੋਂ ਕਿਹਾ ਗਿਆ ਕਿ ਗੁਰਜੰਟ ਨਾਮ ਦਾ ਨੌਜਵਾਨ ਰੋਜ਼ੀ ਰੋਟੀ ਕਮਾਉਣ ਲਈ ਕੁਝ ਦਿਨ ਪਹਿਲਾਂ ਦੁਬਈ ਜਾਂਦਾ, ਜਿੱਥੇ ਉਸ ਦੀ ਅਚਾਨਕ ਮੌਤ ਹੋ ਗਈ, ਜਿਸ ਤੋਂ ਬਾਅਦ ਪਰਿਵਾਰ ਵੱਲੋਂ ਸਰਬੱਤ ਦੇ ਭਲਾ ਟਰਸਟ ਦੇ ਸੰਸਥਾਪਕ ਐਸਪੀ ਓਬਰੋਏ ਨਾਲ ਗੱਲ ਕੀਤੀ ਹੈ ਤੇ ਇਸ ਤੋਂ ਬਾਅਦ ਪਰਿਵਾਰ ਦੀ ਮਦਦ ਹੈ ਜੋ ਕੀਤੀ ਗਈ ਹੈ। ਉਧਰ ਪਰਿਵਾਰਕ ਮੈਂਬਰਾਂ ਨੇ ਸਰਬੱਤ ਦਾ ਭਲਾ ਟਰਸਟ ਦਾ ਧੰਨਵਾਦ ਕੀਤਾ।
ਰੋਜ਼ੀ ਰੋਟੀ ਦੀ ਭਾਲ ਦੇ ਲਈ ਵਿਦੇਸ਼ ਗਏ ਨੌਜਵਾਨ ਦੀ ਇੱਕ ਦਰਦਨਾਕ ਹਾਦਸੇ ਦੇ ਵਿੱਚ ਹੋਈ ਮੌਤ। ਜੀ ਹਾਂ, ਅੰਮ੍ਰਿਤਸਰ ਦਾ ਰਹਿਣ ਵਾਲਾ ਨੌਜਵਾਨ ਜੋ ਰੋਜ਼ੀ ਰੋਟੀ ਦੀ ਭਾਲ ਵਿੱਚ ਵਿਦੇਸ਼ ਗਿਆ ਸੀ ਦੁਬਈ ਦੇ ਵਿੱਚ, ਤਾਂ ਅਚਾਨਕ ਹੀ ਉਸ ਦੀ ਜਿਹੜੀ ਖਬਰ ਮਿਲਦੀ ਹੈ, ਇੱਕ ਹਾਦਸੇ ਦੇ ਵਿੱਚ ਉਸ ਦੀ ਮੌਤ ਹੋ ਗਈ ਹੈ। ਤਾਂ ਪਰਿਵਾਰ ਮ੍ਰਿਤਕ ਸਰੀਰ ਲੈਣ ਲਈ ਏਅਰਪੋਰਟ ਪਹੁੰਚਿਆ ਹੈ। ਤਸਵੀਰਾਂ ਦੇਖ ਸਕਦੇ ਜੀ ਕਿ ਇੱਕ ਨੌਜਵਾਨ ਜੋ ਰੋਜ਼ੀ ਰੋਟੀ ਦੇ ਲਈ ਵਿਦੇਸ਼ ਗਿਆ ਤਾਂ ਉੱਥੇ ਇੱਕ ਘਟਨਾ ਦਾ ਸ਼ਿਕਾਰ ਹੋ ਗਿਆ। ਤਾਂ ਪਰਿਵਾਰਿਕ ਮੈਂਬਰਾਂ ਨਾਲ ਗੱਲਬਾਤ ਕਰਾਂਗੇ। ਪਹਿਲੇ ਦੱਸਣਾ ਚਾਹਾਂਗੇ ਕਿ ਬੇਰੁਜ਼ਗਾਰੀ ਦੇ ਚੱਲਦਿਆਂ ਹੀ ਜਿਹੜੇ ਪੰਜਾਬ ਦੇ ਨੌਜਵਾਨ ਨੇ ਪੰਜਾਬ ਛੱਡਣ ਵਿੱਚ ਮਜਬੂਰ ਹੁੰਦੇ ਨੇ, ਤਾਂ ਆਏ ਦਿਨ ਹੀ ਇੱਥੋਂ ਜਿਹੜੇ ਲੋਕ ਬਾਹਰ ਦਾ ਰੁਖ ਕਰਦੇ ਨੇ, ਵਿਦੇਸ਼ ਵੱਲ ਜਿਹੜਾ ਜਾਣਾ ਪਸੰਦ ਕਰਦੇ ਨੇ, ਪਰ ਵਿਦੇਸ਼ਾਂ ਵਿੱਚ ਵੀ ਕਈ ਹਾਦਸੇ ਜਿਹੜੇ ਵਾਪਰ ਜਾਂਦੇ ਨੇ। ਤੇ ਤਸਵੀਰਾਂ ਦੇਖ ਸਕਦੇ ਜੇ, ਇੱਕ ਇਸੇ ਹੀ ਹਾਦਸੇ ਦਾ ਸ਼ਿਕਾਰ ਹੋਇਆ ਨੌਜਵਾਨ ਜਿਸ ਨੇ ਅਜੇ 2 ਮਹੀਨੇ ਪਹਿਲੇ ਹੀ ਜਿਹੜਾ ਵਿਦੇਸ਼ ਗਿਆ ਸੀ, ਤਾਂ ਵਿਦੇਸ਼ ਵਿੱਚ ਜਾਣ ਤੋਂ ਬਾਅਦ ਅੱਜ ਜਦੋਂ ਉਸ ਦੀ ਖਬਰ ਮਿਲਦੀ ਹੈ 10 ਦਿਨ ਪਹਿਲੇ ਕਿ ਇੱਕ ਹਾਦਸੇ ਦੇ ਵਿੱਚ ਉਸ ਦੀ ਜਿਹੜੀ ਮੌਤ ਹੋ ਗਈ ਹੈ, ਤਾਂ ਉਸ ਦੇ ਮ੍ਰਿਤਕ ਦੇਹ ਨੂੰ ਲੈਣ ਲਈ ਪਰਿਵਾਰ ਦੀ ਜਿਹੜੀ ਪਹੁੰਚ ਨਾ ਹੋ ਸਕੀ, ਤਾਂ ਇੱਕ ਸਰਬੱਤ ਦਾ ਭਲਾ ਸੁਸਾਇਟੀ ਵੱਲੋਂ, ਸੰਸਥਾ ਵੱਲੋਂ ਜਿਹੜਾ ਉੱਥੇ ਪਹੁੰਚ ਕੀਤੀ ਗਈ ਅਤੇ ਪਹੁੰਚ ਕਰਕੇ ਉਹਨਾਂ ਦੀ ਜਿਹੜੀ ਮਦਦ ਕੀਤੀ ਗਈ। ਤੇ ਗੱਲਬਾਤ ਵੀ ਕਰਾਂਗੇ ਪਰਿਵਾਰਿਕ ਮੈਂਬਰਾਂ ਨਾਲ, ਪਰਿਵਾਰਿਕ ਮੈਂਬਰਾਂ ਨਾਲ ਗੱਲਬਾਤ ਵੀ ਕਰਾਂਗੇ। ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕੀ ਗੱਲਬਾਤ ਹੋਈ ਸੀ? ਨੌਜਵਾਨ ਕਿੱਥੋਂ ਦਾ ਰਹਿਣ ਵਾਲਾ ਸੀ? ਆ ਛੱਡ ਦਿਓ।
ਇਹ ਨਾ ਜੀ ਸਾਡਾ ਨਜ਼ਦੀਕੀ ਰਿਸ਼ਤੇਦਾਰ ਗੁਰਜੰਟ ਸਿੰਘ, ਪਿੰਡ ਨਾਰਲਾ, ਤਰਨਤਾਰਨ ਡਿਸਟ੍ਰਿਕਟ ਦਾ ਰਹਿਣ ਵਾਲਾ ਸੀ। ਕੁਝ ਦਿਨ ਪਹਿਲੋਂ ਰੋਜੀ ਰੋਟੀ ਵਾਸਤੇ ਦੁਬਈ ਗਿਆ ਸੀ। ਉੱਥੇ ਕੁਝ ਦਿਨਾਂ ਬਾਅਦ ਹੀ ਸਾਨੂੰ ਫੋਨ ਤੇ ਪਤਾ ਲੱਗਦਾ ਕਿ ਉੱਥੇ ਉਹਦੀ ਕੋਈ ਹਾਦਸਾ ਵਾਪਰ ਗਿਆ ਤੇ ਡੈਥ ਹੋ ਗਈ ਹੈ।
ਕਿੰਨੀ ਚਿਰ ਪਹਿਲੇ ਗਿਆ ਸੀ?
ਸਿਰਫ 15 ਕੁ ਦਿਨ ਪਹਿਲੇ ਗਿਆ ਸੀ। ਉਸ ਤੋਂ ਬਾਅਦ ਡੈਥ ਹੋ ਗਈ ਤੇ ਜਦੋਂ ਫੋਨ ਪਰਿਵਾਰ ਨੂੰ ਪਤਾ ਲੱਗਦਾ, ਫਿਰ ਅਸੀਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵਾਲੇ ਐਸਪੀ ਸਿੰਘ ਓਬਰਾਏ ਸਾਹਿਬ, ਉਹਨਾਂ ਦੀ ਸਮੁੱਚੀ ਟੀਮ ਦੇ ਨਾਲ ਅਸੀਂ ਸੰਪਰਕ ਕੀਤਾ।
ਮਨਪ੍ਰੀਤ ਸਿੰਘ
ਮਨਪ੍ਰੀਤ ਸਿੰਘ, ਸੁਖਜਿੰਦਰ ਸਿੰਘ ਹੇਰ ਸਿੱਧੂ ਸਾਹਿਬ, ਇਹਨਾਂ ਨੇ ਸਾਡੀ ਬਾਹਰ ਸਰਦਾਰ ਬਲਦੀਪ ਸਿੰਘ ਜਿਹੜੇ, ਉਹਨਾਂ ਨੇ ਬਹੁਤ ਹੈਲਪ ਕੀਤੀ ਪਰਿਵਾਰ ਦੀ।
ਉਧਰ ਬਾਹਰ ਉਹਨਾਂ ਦੇ ਬਲਦੀਪ
ਇਹਨਾਂ ਦੀ ਬਦੌਲਤ ਹੀ ਸਾਡੇ ਅੱਜ ਜਿਹੜੀ ਡੈੱਡ ਬੋਡੀ ਇੱਥੇ ਸਾਡੇ ਘੱਟ ਟਾਈਮ ਦੇ ਵਿੱਚ ਪਹੁੰਚ ਰਹੀ ਹੈ ਤੇ ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਓਬਰਾਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ। ਹੁਣ ਅੱਗੇ ਉਹਨਾਂ ਪਰਿਵਾਰ ਦੀ ਛੋਟਾ ਬੱਚਾ ਇੱਕ ਇਹਦਾ ਵਿਧਵਾ ਵਾ, ਫਾਦਰ ਸਾਹਿਬ ਹੈਂਡੀਕੈਪਟ ਨੇ, ਪਰਿਵਾਰ ਵਾਸਤੇ ਉਹਨਾਂ ਨੇ ਕੁਝ ਹਰ ਮਹੀਨੇ ਦੇ ਪੈਨਸ਼ਨ ਦੇ ਰੂਪ ਦੇ ਵਿੱਚ ਕੋਈ ਫੰਡ ਪਰਿਵਾਰ ਨੂੰ ਮੁਹੱਈਆ ਕਰਾਇਆ ਜਾਊਗਾ। ਉਹਦੇ ਲਈ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਐਸਪੀ ਸਿੰਘ ਓਬਰਾਏ ਦਾ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ।
ਬੱਚੇ ਦੀ ਗੱਲ ਕਰੀਏ, ਬੱਚੇ ਦੀ ਉਮਰ ਕਿੰਨੀ ਸੀ?
ਜਿਹੜੇ ਬੱਚੇ ਡੈਥ ਹੋਈ, ਉਹ ਬੱਚੇ ਦੀ ਉਮਰ ਕੋਈ 30 ਕੁ ਸਾਲ ਸੀ।
30 ਕੁ ਸਾਲ ਨੌਜਵਾਨ ਸੀ।
ਹਾਂ, 30 ਸਾਲ ਦਾ ਨੌਜਵਾਨ ਵਿਦੇਸ਼ ਦੇ ਵਿੱਚ ਆਪਣੀ ਰੋਜੀ ਰੋਟੀ ਦੀ ਭਾਲ 'ਚ, ਜਿੱਦਾਂ ਤੁਹਾਨੂੰ ਪਤਾ ਪੰਜਾਬ ਦੀ ਤਰਾਸਦੀ ਆ, ਹਰ ਪਿੰਡ 'ਚੋਂ ਹਰ ਪਰਿਵਾਰ 'ਚੋਂ ਬੱਚੇ ਬਾਹਰ ਜਾ ਰਹੇ ਆ। ਉਹਦੀ ਵੀ ਖਾਹਿਸ਼ ਸੀ ਮੈਂ ਵਿਦੇਸ਼ 'ਚ ਜਾ ਕੇ ਆਪਣੇ ਪਰਿਵਾਰ ਨੂੰ ਸੈਟਲ ਕਰਾਂ, ਕੋਈ ਰੋਜੀ ਰੋਟੀ ਕਮਾ ਕੇ ਪਰਿਵਾਰ ਨੂੰ ਭੇਜਾਂ, ਪਰ ਉਹ ਕੋਈ ਕੁਦਰਤ ਨੂੰ ਹੋਰ ਮਨਜ਼ੂਰ ਸੀ। ਉੱਥੇ ਕੋਈ ਇਹੋ ਜਿਹੇ ਹਾਲਾਤਾਂ 'ਚ ਕੋਈ ਸਮਝ ਨਹੀਂ ਲੱਗੀ ਉਹਦੀ, ਉੱਥੇ ਦਰਦਨਾਕ ਜਿਹੜੀ ਆ ਹਾਦਸਾ ਵਾਪਰ ਗਿਆ ਤੇ ਉਹ ਮੌਕੇ ਤੇ ਡੈਥ ਹੋ ਗਈ।
ਹੁਣ ਦੇਹ ਲਿਆਉਣ ਲਈ ਕਿੰਨੀ ਕੁ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਹੀ ਨੌਜਵਾਨ ਜਿਹੜਾ ਬਾਹਰ ਵੱਲ ਨੂੰ ਰੁਖ ਕਰਦੇ ਨੇ ਬੇਰੁਜ਼ਗਾਰੀ ਹੋਣ ਕਰਕੇ, ਤੇ ਜਦੋਂ ਇਹੋ ਜਿਹੀ ਉੱਥੇ ਕੋਈ ਘਟਨਾ ਵਾਪਰਦੀ ਆ, ਹਾਦਸਾ ਵਾਪਰਦਾ, ਤਾਂ ਕਿੰਨੀਆਂ ਕੁ ਮੁਸ਼ਕਲਾਂ ਆਉਂਦੀਆਂ ਨੇ?
ਵੇਖੋ ਜੀ, ਜਦੋਂ ਇਹੋ ਜਿਹੀ ਘਟਨਾ ਵਾਪਰਦੀ ਆ ਉਦੋਂ ਤੇ ਮਹਿਸੂਸ ਕਰਦੇ ਹਾਂ ਆਪਾਂ ਕਿ ਇਹਦੇ ਨਾਲੋਂ ਤੇ ਬੱਚਾ ਕੋਈ ਵੀ ਨੌਜਵਾਨ ਬੱਚਾ ਇੱਥੇ ਇੰਡੀਆ 'ਚ ਰਹਿ ਕੇ ਆਪਣਾ ਘੱਟ ਖਾ ਲਵੇ ਉਹ ਜ਼ਿਆਦਾ ਬਿਹਤਰ ਆ। ਪਰ ਫਿਰ ਵੀ ਨੌਜਵਾਨੀ ਜਿਹੜੀ ਰੁਕਣ ਦਾ ਨਾਂ ਨਹੀਂ ਲੈ ਰਹੀ, ਬਾਹਰ ਜਾ ਕੇ ਕਈਆਂ ਦੇ ਕਾਰੋਬਾਰ ਸੈੱਟ ਵੀ ਬਹੁਤ ਹੁੰਦੇ ਆ। ਜਿੱਦਾਂ ਕੋਈ ਇਹੋ ਜਿਹਾ ਹਾਦਸਾ ਵਾਪਰ ਜਾਂਦਾ ਤੇ ਫਿਰ ਤੇ ਬਹੁਤ ਜ਼ਿਆਦੀਆਂ ਮੁਸ਼ਕਲਾਂ ਨੇ, ਬਹੁਤ ਜ਼ਿਆਦਾ ਤੰਗੀ ਹੈ ਪਰਿਵਾਰ ਵਾਸਤੇ, ਕੋਈ ਸੁੱਝਦੀ ਨਹੀਂ। ਪਰ ਫਿਰ ਵੀ ਇਹ ਜਿੱਦਾਂ ਇਹ ਟਰਸਟ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਹੈ ਜਾਂ ਕੋਈ ਇੱਦਾਂ ਦੀ ਸੰਸਥਾ ਕੰਮ ਆਵੇ ਤੇ ਫਿਰ ਮੁਸ਼ਕਲਾਂ ਦੇ ਵਿੱਚ ਜਿਹੜਾ ਬਹੁਤ ਜ਼ਿਆਦਾ ਜਿਹੜਾ ਮੁਸ਼ਕਲਾਂ ਹੁੰਦੀਆਂ ਉਹਨਾਂ ਦੇ ਵਿੱਚ ਕੋਈ ਨਾ ਕੋਈ ਕਮੀ ਆਉਂਦੀ ਹੈ, ਮੁਸ਼ਕਲਾਂ ਘਟਦੀਆਂ ਨੇ। ਪਰ ਇਹ ਬਹੁਤ ਜਿਹੜਾ ਕੰਮ ਆ, ਮੰਦਭਾਗੀ ਘਟਨਾਵਾਂ ਜਿਹੜੀਆਂ ਨੇ, ਪੰਜਾਬ ਦੀ ਇੱਕ ਟ੍ਰੈਜਡੀ ਹੈ, ਬਹੁਤ ਮਾੜੀ ਗੱਲ ਹੈ।
ਧੰਨਵਾਦ ਜੀ। ਤਾਂ ਦੇਖ ਸਕਦੇ ਜੇ ਕਿ ਜਿਹੜਾ ਬੇਰੁਜ਼ਗਾਰੀ ਦੇ ਚੱਲਦਿਆਂ ਨੌਜਵਾਨ ਬਾਹਰ ਵੱਲ ਨੂੰ ਰੁਖ ਕਰਦੇ ਨੇ ਤਾਂ ਬਾਹਰ ਵੀ ਹਾਦਸੇ ਦਾ ਜਿਹੜਾ ਸ਼ਿਕਾਰ ਹੋ ਜਾਂਦੇ ਨੇ। ਅਸੀਂ ਓਬਰਾਏ ਉਹਨਾਂ ਨਾਲ ਵੀ ਗੱਲ ਕਰਾਂਗੇ ਜਿਨ੍ਹਾਂ ਵੱਲੋਂ ਸਰਬੱਤ ਦਾ ਭਲਾ ਸੰਸਥਾ ਚਲਾਈ ਜਾਂਦੀ ਹੈ। ਤਾਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਜਿਹੜੇ ਮ੍ਰਿਤਕ ਦੇਹ ਲੈਣ ਆਏ ਪਰਿਵਾਰ, ਤੇ ਅਸੀਂ ਹੁਣ ਸੰਸਥਾ ਸਰਬੱਤ ਦਾ ਭਲਾ ਸੰਸਥਾ ਦੇ ਮੈਂਬਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਮੈਂਬਰਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਦੇ ਹਾਂ। ਹਾਂ, ਇੱਕ ਮਿੰਟ ਗੱਲ ਕਰਕੇ ਜ਼ਰੂਰ ਦੱਸਦੇ ਹਾਂ। ਇਸ ਦੇ ਨਾਲ ਹੀ ਤਸਵੀਰਾਂ ਦੇਖ ਸਕਦੇ ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਭਾਜੀ, ਕੀ ਹਾਦਸਾ ਵਾਪਰਿਆ ਸੀ ਨੌਜਵਾਨ ਨੂੰ?
ਇਹ ਇਸ ਸਾਲ 21 ਮਾਰਚ ਨੂੰ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਨਾਰਲਾ ਤੋਂ ਇੱਕ ਨੌਜਵਾਨ ਗੁਰਜੰਟ ਸਿੰਘ ਪੁੱਤਰ ਕਾਬਲ ਸਿੰਘ, 35 ਸਾਲ ਦਾ ਨੌਜਵਾਨ ਸੀਗਾ, ਵਿਆਹ ਵਰਿਆ ਸੀਗਾ। ਇਹ ਗਿਆ ਸੀ ਇੱਥੋਂ ਰੁਜ਼ਗਾਰ ਦੀ ਭਾਲ ਦੇ ਵਿੱਚ ਦੁਬਈ 21 ਮਾਰਚ ਨੂੰ ਇਸੇ ਸਾਲ, ਤੇ 10 ਦਿਨ ਉੱਥੇ ਰੁਕਿਆ ਤੇ 10 ਦਿਨ ਬਾਅਦ ਹੀ 31 ਮਾਰਚ ਨੂੰ ਤਕਰੀਬਨ ਇਹਦੀ ਉੱਥੇ ਮੌਤ ਹੋ ਗਈ ਆ, ਬੜੇ ਅਣਜਾਣ ਹਾਲਾਤਾਂ ਦੇ ਵਿੱਚ। ਤੇ ਪਰਿਵਾਰ ਨੂੰ ਪਤਾ ਨਹੀਂ ਸੀ। ਫਿਰ ਇੱਥੋਂ ਪਹਿਲੋਂ ਡੈੱਡ ਬੋਡੀ ਜਦੋਂ ਮਿਲੀ ਆ, ਫਿਰ ਪਰਿਵਾਰ ਨੇ ਕਿਸੇ ਤਰ੍ਹਾਂ ਉਹਨਾਂ ਨੂੰ ਪਤਾ ਲੱਗਾ, ਇਨਫੋਰਮੇਸ਼ਨ ਮਿਲੀ, ਫਿਰ ਇਹਨਾਂ ਨੇ ਸੰਪਰਕ ਕੀਤਾ ਅੰਮ੍ਰਿਤਸਰ ਟੀਮ ਨਾਲ, ਫਿਰ ਓਬਰਾਏ ਸਾਹਿਬ ਨਾਲ ਸੰਪਰਕ ਹੋਇਆ, ਸਾਰਾ ਤਾਲਮੇਲ ਹੋਇਆ। ਤੇ ਉੱਥੇ ਫਿਰ ਇੱਥੋਂ ਇੱਕ ਨੌਜਵਾਨ ਦੀ, ਕਿਉਂਕਿ ਲਾਸ਼ ਦੀ ਪਛਾਣ ਨਹੀਂ ਸੀ ਹੋ ਰਹੀ, ਫਿਰ ਉਹਨਾਂ ਨੇ ਇੱਥੋਂ ਇੱਕ ਨੌਜਵਾਨ ਨੂੰ ਓਬਰਾਏ ਸਾਹਿਬ ਨੇ ਆਪਣੇ ਕੋਲ ਸੱਦਿਆ, ਗੁਰਪ੍ਰੀਤ ਸਿੰਘ ਉਹਨਾਂ ਦਾ ਰਿਸ਼ਤੇਦਾਰ ਸੀਗਾ। ਉਹਨੇ ਫਿਰ ਜਾ ਕੇ ਪਛਾਣ ਕੀਤੀ। ਫਿਰ ਉਸ ਤੋਂ ਬਾਅਦ ਕਾਗਜ਼ ਪੱਤਰ ਸਾਰੇ ਦਸਤਾਵੇਜ਼ ਬਣਾਉਣ ਦਾ ਸਾਰਾ ਕੰਮ ਸ਼ੁਰੂ ਹੋਇਆ। ਤੇ ਖਰਚਾ ਜਿਹੜਾ ਹੁਣ ਡੈੱਡ ਬੋਡੀ ਲਿਆਉਣ ਦਾ, ਜਿਹੜਾ ਇੱਥੇ ਅੰਮ੍ਰਿਤਸਰ ਅੱਜ ਏਅਰਪੋਰਟ ਤੇ ਆਈ ਆ, ਉਹ ਲਿਆਉਣ ਦਾ ਜਿਹੜਾ ਖਰਚਾ ਆ, ਜਿਹੜਾ ਮ੍ਰਿਤਕ ਗੁਰਜੰਟ ਸੀ ਉਹਨਾਂ ਦੇ ਰਿਸ਼ਤੇਦਾਰ ਨੇ ਕੀਤਾ, ਜਦ ਕਿ ਬਾਕੀ ਜਿਹੜੀਆਂ ਫਾਰਮੈਲਿਟੀਜ਼ ਨੇ ਉਹ ਓਬਰਾਏ ਸਾਹਿਬ ਤੇ ਉਹਨਾਂ ਦੇ ਜਿਹੜੇ ਇੱਥੇ ਪੀਏ ਨੇ ਬਲਦੀਪ ਸਿੰਘ ਹੋਰਾਂ, ਉਹਨਾਂ ਨੇ ਸਾਰੀ ਭੱਜ ਨੱਠ ਕਰਕੇ ਤੇ ਇਹ ਸਾਰੇ ਕਾਗਜ਼ ਤਿਆਰ ਕੀਤੇ ਨੇ। ਤੇ ਅੱਜ ਇਹ ਡੈੱਡ ਬੋਡੀ ਜਿਹੜੀ ਆ, ਉਹ ਪਰਿਵਾਰ ਵੀ ਇੱਥੇ ਆਇਆ, ਉਹਨਾਂ ਦੇ ਹਵਾਲੇ ਕੀਤੀ ਆ। ਅਸੀਂ ਸਾਰੀ ਸਰਬੱਤ ਦਾ ਭਲਾ ਅੰਮ੍ਰਿਤਸਰ ਟੀਮ ਨਾਲ ਪੰਜਾਬ ਦੇ ਸਾਡੇ ਪ੍ਰਧਾਨ ਨੇ, ਇਹਨਾਂ ਸਾਰਿਆਂ ਨੂੰ ਪਰਿਵਾਰ ਦੇ ਹਵਾਲੇ ਕੀਤੀ ਹੈ।
ਸਰ, ਕੀ ਲੱਗਦਾ ਪੰਜਾਬ ਦੇ ਨੌਜਵਾਨ ਬਾਹਰ ਵੱਲ ਨੂੰ ਰੁੱਖ ਕਰਦੇ ਨੇ, ਕਿੰਨੇ ਸੁਪਨੇ ਸਜਾਏ ਹੁੰਦੇ ਪਰਿਵਾਰ ਨੇ, ਖੁਦ ਨੇ ਕਿ ਆਪਾਂ ਉੱਥੇ ਜਾ ਕੇ ਇੰਨਾ ਕੰਮ ਕਰਾਂਗੇ। ਜਦੋਂ ਇਹੋ ਜਿਹੀ ਖਬਰ ਮਿਲਦੀ ਆ, ਕਈਆਂ ਦੀ ਪਹੁੰਚ ਤਾਂ ਹੋ ਜਾਂਦੀ ਹੈ ਸੰਸਥਾ ਤੱਕ, ਜਿਨ੍ਹਾਂ ਦੀ ਨਹੀਂ ਹੁੰਦੀ, ਕਿੰਨਾ ਕੁ ਮਨ ਨੂੰ ਦੁੱਖ ਪਹੁੰਚਦਾ ਹੈ?
ਬੜਾ ਵੱਡਾ ਸੀ ਪਰਿਵਾਰ ਤੇ ਸਮਝ ਲਓ ਜਿਵੇਂ ਆਪਾਂ ਕਹਿ ਦਿੰਦੇ ਕਿ ਲੱਕ ਟੁੱਟ ਜਾਂਦਾ ਪਰਿਵਾਰ ਦਾ। ਇਹ ਇੱਕ ਤੇ ਇੱਥੋਂ ਰੁਜ਼ਗਾਰ ਦੀ ਭਾਲ 'ਚ ਗਿਆ, ਰੁਜ਼ਗਾਰ ਤੇ ਮਿਲਿਆ ਨਾ, ਤੇ ਆਪਣਾ ਪਰਿਵਾਰ ਦਾ ਮੈਂਬਰ ਵੀ ਗਵਾ ਲਿਆ। ਪਿੱਛੇ ਹੁਣ ਜਿਵੇਂ ਦੱਸ ਰਹੇ ਸੀਗੇ ਕਿ ਇਹਦੀ ਪ੍ਰੈਗਨੈਂਟ ਵਾਈਫ ਹੈ ਇੱਥੇ, ਇੱਕ 1.5 ਸਾਲ ਦੀ ਇਹਦੀ ਬੱਚੀ ਆ, ਬਾਪ ਜਿਹੜੇ ਨੇ ਉਹ ਹੈਂਡੀਕੈਪ ਨੇ ਇਹਦੇ, ਬਜ਼ੁਰਗ ਨੇ ਵੈਸੇ ਵੀ, ਮਾਤਾ ਬਜ਼ੁਰਗ ਆ। ਸੋ ਸਾਰਾ ਪਰਿਵਾਰ ਹੀ ਇਹ ਲੀਹੋਂ ਲੱਥ ਗਏ। ਬਹੁਤ ਔਖਾ ਹੋ ਜਾਂਦਾ ਜਿਨ੍ਹਾਂ ਨੂੰ ਉੱਥੇ ਬਿਲਕੁਲ ਹੀ ਕੋਈ ਨਹੀਂ ਕੋਈ ਮਦਦ ਮਿਲਦੀ, ਤੇ ਉਹ ਫਿਰ ਓਬਰਾਏ ਸਾਹਿਬ ਨੂੰ ਯਾਦ ਕਰਦੇ ਨੇ। ਤੇ ਓਬਰਾਏ ਸਾਹਿਬ ਹਮੇਸ਼ਾ ਵਾਂਗ ਹੀ ਉੱਥੇ ਜਿਹੜਾ ਲੋੜਵੰਦ ਹੁੰਦਾ ਕੋਈ ਵੀ ਪਰਿਵਾਰ, ਕਿਸੇ ਵੀ ਤਰ੍ਹਾਂ ਦੀ ਕੋਈ ਲੋੜ ਹੁੰਦੀ ਹੈ ਜਿਹੜੀ, ਉਹਨਾਂ ਨੂੰ ਜਾਪਦਾ ਕਿ ਆਸ ਲੈ ਕੇ ਆਉਂਦੇ ਨੇ ਕਿ ਓਬਰਾਏ ਸਾਹਿਬ ਸਾਡੀ ਮਦਦ ਕਰਨਗੇ, ਸਰਬੱਤ ਦਾ ਭਲਾ ਟਰਸਟ ਸਾਡੀ ਮਦਦ ਕਰੇਗਾ, ਤੇ ਉਹ ਫਿਰ ਜ਼ਰੂਰ ਬਾਂਹ ਫੜਦੇ ਆ। ਬਾਕੀ ਹੁੰਦਾ ਬਹੁਤ ਔਖਾ ਆ, ਕਿਉਂਕਿ ਕੀ ਸੋਚਿਆ ਸੀ ਤੇ ਕਿੱਥੇ ਜਾ ਕੇ ਤੇ ਮੌਤ ਹੋਈ, ਤੇ ਅੰਤਮ ਦਰਸ਼ਨ ਵਾਸਤੇ ਪਰਿਵਾਰ ਤਰਸ ਗਿਆ। ਖੈਰ, ਉਹਨਾਂ ਦੀ ਇਹ ਖਾਹਿਸ਼ ਤੇ ਪੂਰੀ ਹੋ ਗਈ, ਪਰ ਜਿਹੜਾ ਪਰਿਵਾਰ ਦਾ ਮੈਂਬਰ ਚਲੇ ਗਿਆ ਉਹ ਵਾਪਸ ਨਹੀਂ ਆਉਂਦਾ।
ਤਾਂ ਅਜੇ ਤੱਕ ਸੰਸਥਾ ਵੱਲੋਂ ਕਿੰਨੇ ਨੌਜਵਾਨਾਂ ਜਿਹੜੇ ਉੱਥੇ ਹਾਦਸੇ 'ਚ ਹੋਏ ਨੇ ਸ਼ਿਕਾਰ, ਕਿੰਨੇ ਨੌਜਵਾਨਾਂ ਨੂੰ ਜਿਹੜਾ ਵਾਪਸ ਲਿਆਂਦਾ ਗਿਆ ਹੈ?
ਜੀ, 355 ਤੋਂ ਵੱਧ ਜਿਹੜੀਆਂ ਮ੍ਰਿਤਕ ਸਰੀਰ ਨੇ ਹੁਣ ਤੱਕ ਨੌਜਵਾਨਾਂ ਦੇ ਜਿਹੜੇ ਰੁਜ਼ਗਾਰ ਦੀ ਭਾਲ 'ਚ ਗਏ ਨੇ ਉੱਥੇ ਖਾੜੀ ਮੁਲਕਾਂ ਦੇ ਵਿੱਚ, ਉਹ 355 ਤੋਂ ਵੱਧ ਡੈੱਡ ਬੋਡੀਜ਼ ਆ ਚੁੱਕੀਆਂ ਨੇ ਹੁਣ ਤੱਕ, ਜਿਹੜੀਆਂ ਓਬਰਾਏ ਸਾਹਿਬ ਨੇ ਉੱਥੋਂ ਭੇਜੀਆਂ ਨੇ ਆਪਣੇ ਯਤਨਾਂ ਨਾਲ। ਉਸ ਤੋਂ ਇਲਾਵਾ ਵੀ ਇਹਨਾਂ ਦੇ ਵਿੱਚੋਂ ਵੀ ਬਹੁਤ ਸਾਰੇ ਜਿਹੜੇ ਕੁਝ ਪਰਿਵਾਰ ਸੀ ਜਿਹੜੇ ਲੋੜਵੰਦ ਸੀਗੇ, ਜਿਹੜੇ ਮਾਇਕ ਤੌਰ ਤੇ ਕਮਜ਼ੋਰ ਸੀਗੇ, ਓਬਰਾਏ ਸਾਹਿਬ ਉਹਨਾਂ ਨੂੰ ਪੈਨਸ਼ਨ ਵੀ ਲਾਉਂਦੇ ਆ। ਇਸ ਕੇਸ ਦੇ ਵਿੱਚ ਵੀ 2500 ਰੁਪਈਆ ਮਹੀਨਾ ਪੈਨਸ਼ਨ ਇਸ ਪਰਿਵਾਰ ਦੀ ਲਾਈ ਆ, ਉਹ ਪਰਿਵਾਰ ਦੇ ਵਿੱਚ ਵੰਡ ਕਰਤੀ ਜਾਵੇਗੀ।
ਇਸ ਤੋਂ ਇਲਾਵਾ ਵੀ ਜਿਹੜੇ ਹੋਰ ਵੀ, ਜਿਵੇਂ ਹੁਣ ਲੋਕਡਾਊਨ ਦੇ ਵਿੱਚ, ਕਰੋਨਾ ਲੋਕਡਾਊਨ ਦੇ ਵਿੱਚ ਉੱਥੇ ਬਹੁਤ ਸਾਰੇ ਮੁੰਡੇ ਫਸ ਗਏ ਸੀ ਬੇਰੁਜ਼ਗਾਰ, ਤੇ ਉੱਥੇ ਉਦੋਂ ਓਬਰਾਏ ਸਾਹਿਬ ਨੇ ਇਹ ਸੋਚਿਆ ਵੀ ਇੱਥੇ ਸਾਰੇ ਕੋਈ ਸੁਸਾਈਡ ਕਰੇਗਾ, ਕੋਈ ਕਿਸੇ ਬਿਮਾਰੀ ਦਾ ਸ਼ਿਕਾਰ ਹੋਵੇਗਾ, ਕੋਈ ਹਾਦਸੇ ਦਾ ਸ਼ਿਕਾਰ ਹੋਏਗਾ ਜਾਂ ਭੁੱਖਾ ਮਰਨ ਵਾਲੀ ਗੱਲ ਹੋ ਜਾਂਦੀ ਆ। ਤੇ ਉਦੋਂ ਚਾਰ ਉਹਨਾਂ ਨੇ ਸਾਲਮ ਜਹਾਜ਼ ਚਾਰਟਰਡ ਪਲੇਨ ਕਰਕੇ ਉਹ ਸੈਂਕੜੇ ਦੀ ਗਿਣਤੀ ਦੇ ਵਿੱਚ ਨੌਜਵਾਨ ਜਿਹੜੇ ਆਪਣੇ ਉਹਨਾਂ ਨੂੰ ਫ੍ਰੀ ਇੱਥੇ ਇੰਡੀਆ ਵਾਪਸ ਲਿਆਂਦਾ ਸੀ ਉਹਨਾਂ ਦੇ ਪਰਿਵਾਰਾਂ ਦੇ ਕੋਲ। ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਜਿਵੇਂ ਹੋਰ ਕੇਸ ਨੇ, ਬਲੱਡ ਮਨੀ ਦੇ ਕੇਸ ਨੇ। ਡੇਢ ਮਹੀਨਾ ਪਹਿਲਾਂ ਹੀ ਚਾਰ ਨੌਜਵਾਨ ਜਿਹੜੇ ਨੇ ਉਹ 46 ਲੱਖ ਰੁਪਈਆ ਬਲੱਡ ਮਨੀ ਦੇ ਕੇ ਫਾਂਸੀ ਤੋਂ ਉਹਨਾਂ ਨੂੰ ਮੁਕਤੀ ਦਵਾਈ ਹੈ। ਸੋ ਇਸ ਤਰ੍ਹਾਂ ਦੇ ਹਰ ਕੇਸ ਦੇ ਵਿੱਚ ਹੀ ਭਾਵੇਂ ਸਰਕਾਰਾਂ ਕੀ ਕਰਦੀਆਂ ਨੇ, ਕੀ ਨਹੀਂ ਕਰਦੀਆਂ, ਉਹਨਾਂ ਇੱਕ ਅਲੱਗ ਵਿਸ਼ਾ, ਪਰ ਓਬਰਾਏ ਸਾਹਿਬ ਆਪਣੇ ਟਰਸਟ ਵੱਲੋਂ, ਆਪਣੀ ਸੰਸਥਾ ਵੱਲੋਂ ਉਹ ਹਮੇਸ਼ਾ ਹਾਜ਼ਰ ਰਹਿੰਦੇ ਨੇ, ਜਿੰਨਾ ਕਰ ਸਕਦੇ ਨੇ ਉਸ ਤੋਂ ਵੱਧ ਹੀ ਉਹ ਕਰਕੇ ਦਿਖਾਉਂਦੇ ਨੇ।
ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਇਹ ਸਨ ਸਾਡੇ ਨਾਲ ਸਰਬੱਤ ਦਾ ਭਲਾ ਟਰਸਟ ਦੇ ਮੈਂਬਰ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਅਜੇ ਤੱਕ 355 ਦੇ ਕਰੀਬ ਜਿਹੜੇ ਨੌਜਵਾਨ ਉੱਥੇ ਹਾਦਸੇ ਦਾ ਜਿਹੜੇ ਸ਼ਿਕਾਰ ਹੁੰਦੇ ਨੇ, ਉਹਨਾਂ ਨੂੰ ਵਾਪਸ ਲਿਆਇਆ ਗਿਆ ਹੈ। ਤਾਂ ਇਹ ਨੌਜਵਾਨ ਅੰਮ੍ਰਿਤਸਰ ਦਾ ਇੱਕ ਰਹਿਣ ਵਾਲਾ ਹੈ, ਜਿਹੜਾ ਕੁਝ ਦਿਨ ਪਹਿਲਾਂ ਹੀ ਰੋਜ਼ੀ ਰੋਟੀ ਦੀ ਭਾਲ ਦੇ ਵਿੱਚ ਵਿਦੇਸ਼ ਗਿਆ ਸੀ। ਤਾਂ ਉੱਥੇ ਇੱਕ ਹਾਦਸੇ ਦੇ ਵਿੱਚ ਜਿਹਦੀ ਮੰਦਭਾਗੀ ਜਿਹੜੀ ਘਟਨਾ ਵਾਪਰਦੀ ਹੈ, ਤਾਂ ਪਰਿਵਾਰ ਨੂੰ ਜਦੋਂ ਇਸ ਦੀ ਸੂਚਨਾ ਮਿਲਦੀ ਹੈ ਤਾਂ ਟਰਸਟ ਦੇ ਨਾਲ ਜਿਹੜੀ ਗੱਲਬਾਤ ਕਰਕੇ ਹੁਣ ਮ੍ਰਿਤਕ ਦੇਹ ਜਿਹੜੀ ਵਾਪਸ ਲਿਆਂਦੀ ਗਈ ਹੈ। ਕੈਮਰਾ ਪਰਸਨ ਦੇ ਨਾਲ ਵਿਸ਼ਾਲ ਮਿਸ਼ਰਾ, Hot News India, Amritsar.